ਆ ਨਣਾਨ ਭਰਜਾਈ ਦੋਵੇਂ ਜਣੀਆਂ ਡਈਆਂ ਵਾ ਦੂਓ ਦੂ।
ਇੱਕ ਦੇੜਨ ਡਈ, ਇੱਕ ਸੀਣ ਡਈ।
ਇੱਕ ਦੇੜਨ ਦੀ, ਇੱਕ ਸੀਨ ਦੀ।
ਨਹੀਂ ਢੇੜ ਪਤਾ ਕੀ ਉਹ ਕਮੀਜ਼ ਕੱਟਣਾ ਤਾਂ ਉਹਨਾਂ ਨੇ ਆ ਕੱਚੀਆਂ ਸੀਨਾ ਮਾਰ ਕੇ ਨਾ ਅਗਲਾ ਪਿਛਲਾ ਪੇਜ ਵੀ ਨਾਲ ਜੋੜਿਆ ਸੀ, ਬਾਹਾਂ ਵੀ ਨਾਲ ਜੁੜੀਆਂ ਆਈਆਂ।
ਤੇ ਇਹ ਤਰਪਾਈ ਵਾਲਾ ਬੰਦਾ ਆਇਆ ਵਾ, ਇਹਨੇ ਤਰਪਾਈ ਕਰਨੀ ਆ। ਅਸੀਂ ਇਹਨੂੰ ਆਖਣ ਡੇ ਵੀ ਤੂੰ ਸਿਲਾਈ ਨਹੀਂ, ਚੱਲ ਸਾਡੀ ਤਰਪਾਈ ਕਰਾ ਦੇ।
ਮੈਂ ਹੁਣ
ਇਹ ਆਖਣ ਡਈ ਮੈਂ ਚੱਲ ਜਾਣਾ, ਚੱਲ ਜਾਣਾ ਵਾ। ਕੱਲ ਵੀ ਇਹਨੂੰ ਰੱਖ ਲਿਆ ਤੇ
ਉਹਨਾਂ ਅੱਧਾ ਸੂਟ ਤੇ ਸੀਤਾ ਪਿੱਛੇ ਆ, ਪਿਛਲਾ ਪੇਜ ਵੀ ਨਾਲ ਜੋੜਿਆ, ਬਾਹਾਂ ਵੀ ਮੈਂ ਅਲੱਗ ਕੀਤੀਆਂ ਹੁਣ, ਕਿਉਂਕਿ ਇਹਨਾਂ ਦੇ ਕਿੱਦਾਂ ਆਪਾਂ ਜੋੜਨੀ।
ਆਹੋ, ਇਹ ਇਸ ਤਰ੍ਹਾਂ ਹੀ ਕਰਦੇ ਆ। ਇਹ ਡਬਲ ਹੀ ਕੰਮ ਕਿ ਐਵੇਂ ਕਿ ਕੀਤਾ ਜਿੱਦਾਂ ਪੂਰਾ ਮਿੱਚ ਆ ਜਾਣਾ ਕਿਸੇ ਨੂੰ।
ਘੇਰਾ ਵੀ ਢੇੜਿਆ ਸਾਰਾ ਨਾਲ
ਹਾਂ, ਇਹ ਦੁਬਾਰਾ ਕਰਨਾ ਪੈਣਾ ਸਾਰਾ।
ਵੀ ਦੋਵੇਂ ਪੇਜ ਅਗਲੇ ਪਿਛਲੇ ਅਲੱਗ-ਅਲੱਗ ਕਰਕੇ ਫੇਰ ਹੀ ਇਨਰ ਜੋੜਾਂਗੇ।
ਹਾਂ। ਕਵਲ ਤਰਪਾਈ ਕਰਨ ਡਈ ਆ।
ਆ ਜਾ ਯਾਰ, ਕੀ ਮੱਸਿਆ ਫਿਰ? ਯਾਰ ਕੀ ਮੱਸਿਆ ਨਹੀਂ ਪਤਾ ਕਿੱਥੇ ਕਿੰਨੀ ਦੀ ਆ।
ਭਾਬੀ ਡਏ ਆ ਸੂਟ ਦੀ ਤਿਆਰੀ ਕਰਨ, ਸ਼ਰਟ
ਕਿੰਨੀ ਤਰੀਕ ਨੂੰ ਸੰਗਤ ਅੱਜ ਪੁੰਨਿਆ ਹੋਣੀ।
ਸੰਗਤ ਤੇ
ਕਟਿੰਗ ਕਰਨੀ ਆ। ਆਹ ਸਲਵਾਰ ਦੀ ਸਟਿਚਿੰਗ ਹੋਣ ਡਈ ਆ, ਥੋੜੀ ਬਹੁਤੀ ਜੋੜ ਲਈ ਆ। ਮਹਿੰਦੀ ਕਲਰ ਦਾ ਸੂਟ ਲਿਆ ਵਾ। ਹਾਂ,
ਮੱਸਿਆ ਦਾ ਪਤਾ ਯਾਰ ਕਿ ਕਿੰਨੀ ਦੀ?
ਇਹਦਾ ਇਨਰ ਫਿਰ ਬਾਅਦ ਚ ਕਰਾਂਗੇ ਨਾ।
ਕੀ?
ਇਹਦਾ ਜਿਹੜਾ।
ਆਹੋ, ਇਹਦੇ ਮੈਂ ਕਮੀਜ਼ ਦੇ ਪੀਸ ਲਾਵਾਂ ਨਾ ਮਿਣ ਕੇ ਦੋਵੇਂ ਅਗਲਾ ਪਿਛਲਾ, ਤੇ ਬਾਕੀ ਫਿਰ
ਹਾਂ, ਮੈਂ ਭਿਉਂ ਆਈ ਹਾਂ ਉਤਰਾ। ਹੂੰ। ਬਾਅਦ ਚ ਕਰ ਲਾਂਗੇ।
ਗਰੀਸ ਪੇਪਰ। ਇਹ ਬਾਅਦ ਚ ਜਦੋਂ ਭਿਉਂਵੋ ਨਾ ਸੂਟ ਧੋਵੋ, ਨਾਲ ਬੜਾ ਜੁੜਦਾ ਈ, ਲੱਥਦਾ
ਹਾਂ।
ਸਹੀ ਗੱਲ ਆ।
ਬੜਾ ਈ, ਲੱਗਦਾ ਬੜਾ ਈ ਦੂਜੇ ਕੱਪੜਿਆਂ ਨੂੰ ਵੀ।
ਹੂੰ ਹੂੰ।
ਮਸ਼ੀਨ 'ਚ ਹੀ ਭਰ ਜਾਂਦੇ ਕੱਪੜਿਆਂ ਦੇ ਨਾਲ ਹੋਰ।
ਆਹੋ।
ਕਵਲ ਤਰਪਾਈ ਕਰਨ ਡਈ, ਕਵਲ ਦੀ ਤਰਪਾਈ ਦੀ ਬੜੀ ਸਪੀਡ ਆ।
ਕਰਦੀ ਵੀ ਸੋਹਣੀ ਆ ਬਰੀਕ ਬਰੀਕ।
ਹੂੰ।
ਕਹੋ ਕੋਈ ਨੀ, ਤੈਨੂੰ ਹੁਣ ਮੈਂ ਸੀਨ ਦੀ ਵੀ ਸਿਖਾ ਦੇਣੀ ਤਰਪਾਈ ਦੀ ਜਾਚ।
ਠੀਕ।
ਕਵਲਾਂ ਦੀ ਮੈਂ ਵੀ ਸਟਿਚਿੰਗ ਸਿੱਖਣੀ ਹੁਣ।
ਸ਼ੌਂਕ ਜਾਗ ਪਿਆ ਸਾਡੇ ਵੱਲ ਵੇਖ ਕੇ।
ਆਹੋ।
ਸਹੀ ਗੱਲ ਹੈ।
ਚਲੋ ਜਾਗ ਗਿਆ ਸਹੀ। ਸਵਾ ਨਾ ਦਈ ਹੁਣ ਇਹਨੂੰ ਜਗਾ ਕੇ ਰੱਖੀ, ਸਿੱਖ ਵੀ ਲਈ।
ਆਹੋ। ਹੋਰ ਘਰ ਜਾ ਕੇ ਸਵਾਲ ਨੇ ਸ਼ੌਕ ਨੂੰ।
ਆਹੋ।
ਹਾਂ।
ਘਰ ਜਾ ਕੇ ਛੱਡ ਪਰੇ, ਮੇਰੇ ਕੋਲ ਨੀ ਸਿਰ ਖੱਪੀ।
ਇਹ ਚੱਲ ਜੇਗੀ ਤੇ ਅਸੀਂ ਫੋਨ ਲਾਵਾਂਗੇ ਫੇਰ ਉਸੇ ਟਾਈਮ ਤੇ ਵੀ ਜਾਗਣ ਡਈ, ਸੌਂ ਤੇ ਨਹੀਂ ਗਈ।
ਆਹੋ, ਅੱਜ ਇਹਨੇ ਚੱਲ ਜਾਣਾ। ਇਹ ਟਾਹਲੀ
ਇਹ ਭੈਣ ਰਹਿੰਦੀ ਟਾਹਲੀ ਸਾਹਿਬ।
ਕੱਲ ਵੀ ਮੈਂ ਜਾਂਦੀ ਜਾਂਦੀ ਰਹਿ ਗਈ।
ਇਹ ਰਹਿੰਦੇ ਟਾਹਲੀ ਸਾਹਿਬ ਗੁਰਦੁਆਰੇ ਲਾਗੇ, ਇਹਨਾਂ ਮਕਾਨ ਬਣਾਇਆ ਉੱਥੇ ਨਵਾਂ, ਉੱਥੇ ਕੋਠੀ ਪਾਈ ਇਹਨਾਂ। ਇਹ ਛੁੱਟੀਆਂ ਕਰਕੇ ਇੱਥੇ ਆ ਜਾਂਦੇ ਆ ਘਰ ਪਿੰਡ ਵਾਲੇ, ਨਾਲੇ ਮਾਸੀ ਕੋ ਨਾਲੇ ਨਾਨਕੇ।
ਨਾਨਕੇ ਨਾਲੇ ਮਾਸੀ।
ਇਹ ਚਾਚਾ ਜੀ ਸਾਡੇ ਦੀਆਂ ਵੀ ਤਿੰਨ ਬੇਟੀਆਂ ਹੀ ਆ ਮੇਰੇ ਵਾਂਗਾ, ਮੇਰੀਆਂ ਵੀ ਦੋ ਬੇਟੀਆਂ, ਇਹਨਾਂ ਦੀਆਂ ਵੀ ਤਿੰਨ ਬੇਟੀਆਂ, ਤਿੰਨੋਂ ਵਿਆਹੀਆਂ ਵਾ, ਤਿੰਨੇ ਪ੍ਰਾਹੁਣੇ ਫੌਜੀ ਆ। ਤੇ ਛੋਟੀ ਨਾਲ ਗਈ ਰਾਜਸਥਾਨ ਆਪਣੇ ਹਸਬੈਂਡ ਦੇ, ਤੇ ਇਹ ਭੈਣ ਨੇ ਟਾਹਲੀ ਸਾਹਿਬ ਘਰ ਬਣਾਇਆ, ਤੇ ਵੱਡੀ ਬੇਟੀ ਜਿਹੜੀ ਉਹ ਇੱਥੇ ਰਹਿੰਦੀ ਚਾਚਾ ਜੀ ਹੁਣਾਂ ਕੋਲ।
ਉਹਦਾ ਉਹਦੇ ਸਹੁਰੇ ਘਵਾਲੀ ਆ।
ਇਹ ਫਿਰ ਜਦੋਂ ਜੀ ਕਰੇ ਇੱਥੇ ਆ ਜਾਂਦੀ, ਜਦੋਂ ਦਿਲ ਕਰੇ ਉੱਥੇ ਚਲ ਜਾਂਦੀ ਟਾਹਲੀ ਸਾਹਿਬ।